ਪਠਾਨਕੋਟ ਦੇ ਸਿੰਬਲ ਚੌਂਕ 'ਚ ਅੱਜ ਸਵੇਰੇ ਚੋਰਾਂ ਵੱਲੋਂ ਦੋ ਸ਼ੋਰੂਮਾਂ ਦੀ ਨਿਸ਼ਾਨਦੇਹੀ ਕੀਤੀ ਗਈ। ਸ਼ੋਰੂਮ ਦੇ ਸਾਹਮਣੇ ਚਾਲੀ ਫੁੱਟ ਦੀ ਦੂਰੀ ਤੇ ਪੁਲਿਸ ਚੌਂਕੀ ਏ। ਇੱਕ ਪਾਸੇ ਪੁਲਿਸ ਵੱਲੋਂ ਨਵੇਂ ਸਾਲ ਦੇ ਮੱਦੇਨਜ਼ਰ ਪਠਾਨਕੋਟ 'ਚ ਚੌਕਸੀ ਵਧਾ ਦਿੱਤੀ ਗਈ ਹੈ ਅਤੇ ਤਲਾਸ਼ੀ ਲਈ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਸੋਲਾਂ 'ਚ ਪਠਾਨਕੋਟ ਦੇ ਏਅਰਬੇਸ ਤੇ ਆਤੰਕਵਾਦੀਆਂ ਵੱਲੋਂ ਹਮਲਾ ਕੀਤਾ ਗਿਆ ਸੀ, ਜਿਸ ਦੇ ਜ਼ਖਮ ਅੱਜ ਵੀ ਲੋਕ ਮਹਿਸੂਸ ਕਰ ਰਹੇ ਨੇ। ਦੱਸਣਯੋਗ ਇਹ ਵੀ ਹੈ ਕਿ ਪਠਾਨਕੋਟ ਦੇ ਸਿੰਬਲ ਚੌਂਕ 'ਚ ਇੱਕ ਚੌਂਕੀ ਬਣਾਈ ਗਈ ਹੈ। ਉੱਥੇ ਹਰ ਸਮੇਂ ਚਾਰ ਤੋਂ ਪੰਜ ਪੁਲਿਸ ਮੁਲਾਜ਼ਮ ਮੌਜੂਦ ਰਹਿੰਦੇ ਨੇ। ਇਸ ਦੇ ਬਾਵਜੂਦ ਵੀ ਅੱਜ ਸਵੇਰੇ ਚੌਂਕੀ ਦੇ ਸਾਹਮਣੇ ਸਥਿਤ ਦੋ ਸ਼ੋਰੂਮਾਂ 'ਚ ਚੋਰਾਂ ਵੱਲੋਂ ਚੋਰੀ ਦੀ ਇਹ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ, ਜਿਸ 'ਚ ਦੇਖਿਆ ਜਾ ਸਕਦਾ ਹੈ ਕਿ ਦੋ ਸ਼ੋਰੂਮਾਂ 'ਚ ਚੋਰਾਂ ਵੱਲੋਂ ਚੋਰੀ ਨੂੰ ਅੰਜਾਮ ਦਿੱਤਾ ਗਿਆ ਹੈ ਅਤੇ ਇੱਕ ਸ਼ੋਰੂਮ 'ਚ ਚੋਰੀ ਵੀ ਕੀਤੀ ਗਈ ਹੈ। ਦਰਵਾਜ਼ੇ ਵਜੋਂ ਲੱਗੀ ਇੱਕ ਖਿੜਕੀ ਦਾ ਸ਼ੀਸ਼ਾ ਵੀ ਟੁੱਟਿਆ ਹੋਇਆ ਸੀ, ਜਿਸ ਦੀ ਆਵਾਜ਼ ਇਹਨਾਂ ਪੁਲਿਸ ਮੁਲਾਜ਼ਮਾਂ ਤੱਕ ਬਿਲਕੁਲ ਵੀ ਨਹੀਂ ਪੁੱਜੀ। ਦੱਸਣਯੋਗ ਇਹ ਹੈ ਕਿ ਚਾਲੀ ਮੀਟਰ ਦੂਰ ਨਾਕੇ ਤੇ ਤਾਇਨਾਤ ਪੁਲਿਸ ਮੁਲਾਜ਼ਮਾਂ ਨੂੰ ਇਸ ਬਾਰੇ ਕੋਈ ਵੀ ਸੁਰਾਖ ਨਹੀਂ ਲੱਗਿਆ।
ਉੱਥੇ ਗਣੇਸ਼ ਮੋਟਰ ਹੈ, ਸਾਡੀ ਸਪੇਅਰ ਪਾਰਟ ਦੀ ਦੁਕਾਨ ਹੈ, ਨਾਲ ਵਰਕਸ਼ਾਪ ਹੈ। ਅਤੇ ਉਹਦੇ ਵਿੱਚ ਅਸੀਂ ਪਹਿਲਾਂ ਸਾਡੇ ਇੱਧਰ ਆ ਕੇ ਜਦੋਂ ਦੇਖਿਆ, ਸਾਡੀ ਇੱਧਰਲੀ ਦੁਕਾਨ 'ਤੇ ਚੋਰੀ ਹੋਈ ਸੀ, ਸਾਨੂੰ ਪਤਾ ਲੱਗਿਆ ਅਤੇ ਫਿਰ ਅਸੀਂ ਆਪਦੀ ਦੁਕਾਨ ਉੱਧਰ ਜਾ ਕੇ ਖੋਲ੍ਹੀ। ਖੋਲ੍ਹੀ ਅਤੇ ਦੇਖਿਆ ਅੰਦਰ ਜਾ ਕੇ ਜਿਹੜਾ ਬੰਦਾ ਅੰਦਰ ਐਂਟਰ ਗਿਆ, ਗੇਟ ਟੱਪ ਕੇ ਗਿਆ, ਟੱਪ ਕੇ ਉਹਨੇ ਵਰਕਸ਼ਾਪ ਦੇ ਟੂਲ ਚੁੱਕੇ ਹੈ। ਟੂਲ ਚੁੱਕ ਕੇ ਪਿਛਲੇ ਪਾਸੇ ਦਰਵਾਜ਼ਾ ਤੋੜਿਆ ਉਹਨੇ, ਲੱਕੜ ਵਾਲਾ ਦਰਵਾਜ਼ਾ ਸੀ। ਅੰਦਰ ਜਾ ਕੇ ਉਹਨੇ ਸਾਡਾ ਗੱਲਾ ਖੋਲ੍ਹਿਆ। ਗੱਲੇ ਨੂੰ ਕੋਈ ਤਾਲਾ ਨਹੀਂ ਹੁੰਦਾ ਸਾਡੇ ਅਤੇ ਆਮ ਪਿਆ ਹੁੰਦਾ, ਉਹਦੇ ਵਿੱਚ ਸਾਡਾ ਪੈਂਤੀ ਹਜ਼ਾਰ ਰੁਪਇਆ ਸੀ ਕੈਸ਼ ਜਿਹੜਾ ਉਹ ਪਿਆ, ਉਹ ਲੈ ਗਿਆ ਕੱਢ ਕੇ। ਫਿਰ ਉਹਨੇ ਡੀ ਵੀ ਡੀ ਵੀ ਜਿਹੜੀ ਹੈ ਉੱਪਰ ਕੀਤੀ ਹੈ, ਕੈਮਰੇ ਵੀ ਉਹਨੇ ਚੁੱਕ ਕੇ ਉੱਪਰ ਕੀਤੇ ਹੈ ਤਾਂ ਕਿ ਉਹਦੇ ਵਿੱਚ ਉਹਦੀ ਸ਼ਕਲ ਨਾ ਆਵੇ। ਇਹ ਹੈ ਵੀ ਡੀ ਵੀ ਉਹ ਲੈ ਕੇ ਨਹੀਂ ਗਿਆ, ਸਾਰਾ ਕੁਛ ਉੱਥੇ ਹੀ ਹੈ। ਉੱਥੋਂ ਹੋ ਕੇ ਫਿਰ ਉਹ ਚੱਲ ਕੇ ਇਹ ਸਾਡੀ ਦੂਜੀ ਮਾਰਬਲ ਵਾਲੀ ਸ਼ੋਪ 'ਤੇ ਆਇਆ ਅਤੇ ਫਿਰ ਇਹਨੇ ਮਾਰਬਲ ਵਾਲੀ ਸ਼ੋਪ 'ਤੇ ਵਾਰਦਾਤ ਕੀਤੀ ਹੈ, ਉਹਦੀ ਰਿਪੋਰਟ ਲਿਖਾ ਦਿੱਤੀ।
ਹਾਂਜੀ, ਕੀ ਨਾਂ ਜੀ?
ਅ, ਸੰਜੀਵ ਗਰਗ।
ਕੀ ਗੱਲਬਾਤ ਹੋਈ?
ਇਹ ਸਾਡੀ ਇੱਥੇ ਸਿੰਬਲ ਚੌਂਕ ਪੁਲਿਸ ਨਾਕੇ ਦੇ ਸਾਹਮਣੇ ਦੁਕਾਨ ਹੈ ਔਰ ਨਾਲ ਹੀ ਸਾਡੀ ਸਪੇਅਰ ਪਾਰਟ ਦੀ ਵਰਕਸ਼ਾਪ ਔਰ ਦੁਕਾਨ ਹੈ। ਸਾਡੇ ਕੱਲ੍ਹ ਰਾਤ ਨੂੰ, ਅਸੀਂ ਸਵੇਰੇ ਅੱਜ ਦੇਖਿਆ ਆ ਕੇ ਤੇ ਸਾਡਾ ਸ਼ੀਸ਼ਾ ਟੁੱਟਿਆ ਹੋਇਆ ਸੀ, ਉੱਧਰੋਂ ਦੁਕਾਨ ਦਾ ਦਰਵਾਜ਼ਾ ਟੁੱਟਿਆ ਹੋਇਆ ਸੀ। ਸਾਡਾ ਕੋਈ ਤਕਰੀਬਨ ਪਚਵੰਜਾ ਤੋਂ ਸੱਠ ਹਜ਼ਾਰ ਰੁਪਇਆ ਕੈਸ਼ ਜਿਹੜਾ ਹੈ ਉਹ ਲੈ ਗਏ ਹੈ ਔਰ ਪੰਦਰਾਂ ਵੀਹ ਹਜ਼ਾਰ ਦਾ ਸਾਡਾ ਵੈਸੇ ਵੀ ਨੁਕਸਾਨ ਹੋ ਗਿਆ। ਤੇ ਸਾਨੂੰ ਪੁਲਿਸ ਨੂੰ ਰਿਕੁਐਸਟ ਹੈ ਕਿ ਕਿਸੇ ਵੀ ਤਰੀਕੇ ਨਾਲ ਸਾਨੂੰ ਥੋੜ੍ਹਾ ਜਿਹਾ ਮਸਲਾ ਸਾਡਾ ਹੱਲ ਕੀਤਾ ਜਾਏ।
ਤੇ
ਤੇ ਚੋਰ ਸੀਸੀਟੀਵੀ ਫੁਟੇਜ 'ਚ ਵੀ ਆਇਆ ਜੀ?
ਸੀਸੀ ਫੁਟੇਜ ਆਇਆ ਹੈ, ਉਹਨੇ ਮਾਸਕ ਪਾਇਆ ਹੋਇਆ। ਸੀਸੀ ਫੁਟੇਜ ਉਹਦੀ ਪੂਰੀ ਫੋਟੋ ਦੋਨੋਂ ਪਾਸੇ ਆਈ ਹੈ।
ਤੁਸੀਂ ਸ਼ਿਕਾਇਤ ਕਰਤੀ ਜੀ ਪੁਲਿਸ ਨੂੰ?
ਪੁਲਿਸ ਦੀ ਮੈਂ ਆਪਣੇ ਵੱਲੋਂ ਰਿਪੋਰਟ ਦਰਜ ਕਰਾਇਆ ਹੈ ਜੀ, ਅਹ ਜਿਹੜੀ ਹੈ ਲਿਖ ਕੇ ਕਾਪੀ ਮੈਂ ਦੇ ਆਇਆ, ਦਰਜ ਕਰਾ ਕੇ ਆਇਆ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।